ਪਿੰਡ ਖੁੜੰਜ ਵਿਖੇ ਦੀ ਬਹੁਮੰਤਵੀ ਸਹਿਕਾਰੀ ਸਭਾ ਵੱਲੋਂ ਅੱਜ ਪੁਰਾਣੇ ਸੰਦਾਂ ਦੀ ਖੁੱਲੀ ਬੋਲੀ ਕਰਵਾਈ ਗਈ। AR cooperative societies Jalalabad madam Prachi Bajaj ਦੀ ਅਗਵਾਈ ਵਿੱਚ ਕਰਵਾਈ ਗਈ ਖੁੱਲੇ ਸੰਦਾਂ ਦੀ ਬੋਲੀ ਦੇ ਦੌਰਾਨ ਆਏ ਹੋਏ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਕਿਸਾਨਾਂ ਦੇ ਵੱਲੋਂ ਬੋਲੀ ਲਗਾ ਕੇ ਕਈ ਸੰਦ ਖਰੀਦੇ ਗਏ। ਸਭ ਤੋਂ ਪਹਿਲਾਂ ਬੋਲੀ ਲਗਵਾਉਣ ਸਮੇਂ ਸੈਕਟਰੀ ਲਖਵਿੰਦਰ ਸਿੰਘ ਬਰੀਵਾਲਾ, ਗੁਰਪ੍ਰੀਤ ਸਿੰਘ ਅਤੇ ਜਗਸੀਰ ਸਿੰਘ, ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਤਸਰ ਸਾਹਿਬ ਦੇ ਵੱਲੋਂ ਆਏ ਹੋਏ ਕਿਸਾਨਾਂ ਨੂੰ ਬੋਲੀ ਦੀਆਂ ਸ਼ਰਤਾਂ ਸੰਬੰਧੀ ਜਾਣੂ ਕਰਵਾਇਆ ਗਿਆ। ਇਸ ਮੌਕੇ ਦੀ ਬਹੁਮੰਤਵੀ ਸਹਿਕਾਰੀ ਸਭਾ ਦੇ ਸੈਕਟਰੀ ਰੇਸ਼ਮ ਸਿੰਘ ਗਿੱਲ ਦੇ ਵੱਲੋਂ ਆਏ ਹੋਏ ਕਿਸਾਨ ਵੀਰਾਂ ਨੂੰ ਜੀ ਆਇਆਂ ਕਿਹਾ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ AR Jalalabad madam Prachi Bajaj ਨੇ ਦੱਸਿਆ ਕਿ ਅੱਜ ਦੀ ਕਰਵਾਈ ਗਈ ਖੁੱਲੀ ਬੋਲੀ ਦੇ ਵਿੱਚ ਸਾਰੇ ਸੰਦਾਂ ਵਿੱਚੋਂ ਕੁੱਲ 6 ਸੰਦ ਵੱਖ-ਵੱਖ ਆਏ ਹੋਏ ਲੋਕਾਂ ਦੇ ਵੱਲੋਂ ਬੋਲੀ ਲਗਾ ਕੇ ਖਰੀਦੇ ਗਏ ਹਨ, ਜਿਨ੍ਹਾਂ ਦੇ ਵਿੱਚ ਇੱਕ tractor, 4x4, rotavator, zero drill, reaper ਅਤੇ ਖਾਦ ਖਿਲਾਰਨ ਵਾਲੀ ਮਸ਼ੀਨ ਹੈ। ਮੈਡਮ ਪ੍ਰਾਚੀ ਬਜਾਜ ਨੇ ਕਿਹਾ ਕਿ ਸਭਾ ਦੇ ਵੱਲੋਂ ਪੁਰਾਣੇ ਸੰਦ ਵੇਚ ਕੇ ਇੱਕ ਟਰੈਕਟਰ ਪਹਿਲਾਂ ਹੀ ਖਰੀਦਿਆ ਗਿਆ, ਜਦਕਿ ਬਾਕੀ ਮੈਂਬਰਾਂ ਦੀ ਲੋੜ ਮੁਤਾਬਕ ਸੰਦ ਖਰੀਦੇ ਜਾਣਗੇ। ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਬ ਕਮੇਟੀ ਦੇ ਮੌਜੂਦਾ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਅੱਜ ਸਭਾ ਦੇ ਵੱਲੋਂ ਸਮੁੱਚੇ ਸਟਾਫ ਦੇ ਸਹਿਯੋਗ ਦੇ ਨਾਲ ਇਹ ਬੋਲੀ ਕਰਵਾਈ ਗਈ ਹੈ। ਇਸ ਮੌਕੇ ਸਭਾ ਦੇ ਸੈਕਟਰੀ ਰੇਸ਼ਮ ਸਿੰਘ ਗਿੱਲ, ਸੇਲਜ਼ਮੈਨ ਅਮਨਦੀਪ ਸਿੰਘ ਸਮੇਤ ਸਬ ਕਮੇਟੀ ਦੇ ਮੈਂਬਰ ਜਸਵੀਰ ਸਿੰਘ ਕਾਲਾ, ਇਕਬਾਲ ਸਿੰਘ, ਗੁਰਵਿੰਦਰ ਸਿੰਘ, ਹਰਬੰਸ ਸਿੰਘ ਅਤੇ ਇੰਸਪੈਕਟਰ ਜੋਧਾ ਕੁਮਾਰ ਦੇ ਨਾਲ ਨਾਲ ਇੰਸਪੈਕਟਰ ਗੌਰਵ ਕੰਬੋਜ ਅਤੇ ਸੇਵਾਦਾਰ ਗੁਰਮੇਲ ਸਿੰਘ ਵੀ ਹਾਜ਼ਰ।
ਜੀ, ਅੱਜ ਅਸੀਂ ਖੁੜੰਜ ਸਹਿਕਾਰੀ ਸਭਾ ਵਿੱਚ ਬੈਠੇ ਹਾਂ। ਅੱਜ ਇੱਥੇ ਸੰਦਾਂ ਦੀ ਬੋਲੀ ਰੱਖੀ ਗਈ ਸੀ, ਜਿਸ ਵਿੱਚ ਅੱਜ ਅਸੀਂ 6 ਸੰਦ ਟੋਟਲ ਖੁੱਲੀ ਬੋਲੀ ਰਾਹੀਂ ਪਾਰਦਰਸ਼ਤਾ ਨਾਲ ਵੇਚੇ ਹਨ, ਜਿਹਦੇ ਵਿੱਚ ਸੀ ਇੱਕ ਖਾਦ ਖਿਲਾਰਨ ਵਾਲੀ ਮਸ਼ੀਨ, ਦੋ ਰੀਪਰ, ਇੱਕ ਜ਼ੀਰੋ ਡਰਿਲ, ਇੱਕ ਰੋਟਾਵੇਟਰ ਅਤੇ ਇੱਕ ਟਰੈਕਟਰ ਸੀਗਾ। ਇਹ ਸੰਦਾਂ ਤੋਂ ਜਿਹੜੇ ਪੁਰਾਣੇ ਸੰਦ ਸੀਗੇ, ਸਭਾ ਇਹ ਪੁਰਾਣੇ ਸੰਦ ਵੇਚ ਕੇ ਨਵੇਂ ਸੰਦ ਜਾਂ ਟਰੈਕਟਰ, ਜੋ ਵੀ ਸਭਾ ਦੇ ਮੈਂਬਰਾਂ ਦੀ ਲੋੜ ਹੋਏਗੀ, ਉਸ ਅਨੁਸਾਰ ਹੋਰ ਨਵੇਂ ਸੰਦ ਲੈਣ ਦੀ ਸਲਾਹ ਕਰ ਰਹੀ ਹੈ ਅਤੇ ਉਹ ਜਲਦੀ ਉਸ ਸੰਦ ਲਏ ਜਾਣਗੇ।
ਜੀ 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 ਕਿਹੜੇ ਕਿਹੜੇ ਸੰਦ ਸੀ ਜਿਹੜੇ ਟੋਟਲ ਅੱਜ?
ਅੱਜ ਜੀ ਟੋਟਲ ਜਿਵੇਂ ਮੈਂ ਦੱਸਿਆ ਕਿ 6 ਸੰਦ ਵੇਚੇ ਗਏ ਹਨ, ਜਿਸ ਵਿੱਚ ਇੱਕ ਟਰੈਕਟਰ, ਇੱਕ ਜ਼ੀਰੋ ਡਰਿਲ, ਦੋ ਰੀਪਰ ਅਤੇ ਇੱਕ ਰੋਟਾਵੇਟਰ ਅਤੇ ਇੱਕ ਖਾਦ ਖਿਲਾਰਨ ਵਾਲੀ ਮਸ਼ੀਨ ਸੀਗੀ, ਜਿਸ ਵਿੱਚ ਸਭਾ ਵੱਲੋਂ ਜੋ ਬੋਲੀ ਦੇ ਰਕਮ ਰੱਖੀ ਗਈ ਸੀ, ਉਸ ਤੋਂ ਵੱਧ ਅਮਾਊਂਟ 'ਤੇ ਇਹ ਸੰਦ ਵੇਚੇ ਗਏ ਹਨ ਅਤੇ ਸਭਾ ਨੂੰ ਚੰਗੇ ਪੈਸੇ ਮਿਲ ਗਏ ਹਨ ਇਸ ਦੇ।
ਜੀ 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 ਜੀ।
ਜੋ ਵੀ ਪੁਰਾਣੇ ਸੰਦ ਸੀਗੀ, ਉਹ ਖੁੱਲੀ ਬੋਲੀ ਵਿੱਚ ਹੀ ਵੇਚੇ ਗਏ ਹਨ ਸਾਰੇ।
ਜਿਹੜੇ ਪੁਰਾਣੇ ਸੰਦ ਰਹਿ ਗਏ, ਉਹਨਾਂ ਦਾ ਫਿਰ ਕੀ ਕੀਤਾ ਜਾਵੇਗਾ ਜੀ?
ਜਿਹੜੇ ਬਾਕੀ ਕੁਝ ਸੰਦ ਰਹਿ ਗਏ ਹਨ, ਜਿਨ੍ਹਾਂ ਦੀ ਬੋਲੀ ਨਹੀਂ ਟੁੱਟੀ ਹੈ, ਜਿਵੇਂ ਕਿ ਅੱਜ ਕੱਲ੍ਹ ਸੀਜ਼ਨ ਦੇ ਦਿਨ ਹੈ, ਉਹ ਸੀਜ਼ਨ ਖਤਮ ਹੋਣ ਅਨੁਸਾਰ ਦੁਬਾਰਾ ਉਹਨਾਂ ਦੀ ਬੋਲੀ ਲਾਈ ਜਾਏਗੀ ਤਾਂ ਕਿ ਉਹ ਸੰਦ ਵੀ ਵਿਕ ਸਕਣ ਅਤੇ ਸਭਾ ਨੂੰ ਮੁਨਾਫਾ ਹੋ ਸਕੇ ਜੀ।
ਜੀ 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 ਜੀ। ਧੰਨਵਾਦ।